ਅੱਜ ਸਵੇਰੇ 10, 10:15 ਵਜੇ ਦੇ ਕਰੀਬ ਭਾਖੜਾ ਨਹਿਰ ਦੇ ਵਿੱਚ ਇੱਕ ਔਰਤ ਡਿੱਗ ਗਈ, ਜੋ ਕਿ ਆਪਣੇ ਆਪ ਨੂੰ ਕੋਟਲਾ ਨਿਹੰਗ ਦੀ ਵਸਨੀਕ ਦੱਸ ਰਹੀ ਹੈ। ਉਸ ਨੂੰ ਅੱਗੇ ਜਾ ਕੇ ਇੱਕ ਰਾਹਗੀਰ ਨੌਜਵਾਨ ਵੱਲੋਂ ਆਪਣੀ ਜਾਨ ਉੱਤੇ ਖੇਡ ਕੇ ਬਚਾ ਲਿਆ ਗਿਆ ਹੈ ਅਤੇ ਉਸ ਨੂੰ ਸੁਰੱਖਿਅਤ ਨਹਿਰ ਵਿੱਚੋਂ ਬਾਹਰ ਕੱਢ ਲਿਆ ਗਿਆ ਹੈ।
ਪਾਓ ਲੱਕੜਾਂ ਪਾਓ। ਬਾਈ ਲੱਕੜਾਂ ਦਾ ਸੇਕ ਲੂ।
ਨਹਿਰ ਵਿੱਚੋਂ ਜਿਹਨੇ ਔਰਤ ਨੂੰ ਬਾਹਰ ਕੱਢਿਆ ਤੇ ਉਸ ਦੀ ਜਾਨ ਬਚਾਈ ਹੈ ਜੀ। ਬਹੁਤ ਬਹੁਤ ਸ਼ੁਕਰੀਆ ਕਰਿਆ ਜਾਂਦਾ ਇਸ ਮੁੰਡੇ ਦਾ ਜੀ। ਦੇਖੋ ਜੀ, ਮੁੰਡੇ ਦੀ ਹਿੰਮਤ ਦੇਖੋ, ਇੰਨੀ ਠੰਡ ਦੇ ਵਿੱਚ ਇੰਨੇ ਤੇਜ਼ ਚੱਲਦੇ ਪਾਣੀ ਵਿੱਚੋਂ ਜੀ ਇਸ ਨੇ ਔਰਤ ਨੂੰ ਬਾਹਰ ਕੱਢਿਆ ਤੇ ਉਸ ਦੀ ਜਾਨ ਬਚਾਈ। ਹਾਂਜੀ, ਨਾਮ ਕੀ ਬਾਈ ਜੀ ਆਪਣਾ ਜੀ? ਕ੍ਰਿਸ਼ਨ। ਕਿੱਥੇ ਰਹਿੰਦੇ, ਕਿੱਥੇ ਜੀ?
ਆਪਣਾ ਵੀ ਲੋਕਲ ਹੈ ਜੀ।
ਲੋਕਲ ਹੈ ਜੀ। ਨਹੀਂ, ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਫਿਰ?
ਅਸੀਂ ਇੱਦਾਂ ਹੀ ਨਹਿਰ ਪਰ ਘੁੰਮਣ ਆਏ ਵੇ ਤੇ।
ਅੱਛਾ ਜੀ।
ਹਾਂ, ਉਹ ਦੇਖੀ ਫਿਰ ਇਹ ਵਿੱਚ ਜਾ ਰਹੀ ਸੀ।
ਅੱਛਾ ਜੀ।
ਹਾਂ, ਫਿਰ ਉਧਰੋਂ ਸਕੂਟਰੀ ਘੁਮਾ ਕੇ ਇੱਧਰ ਵਾਲੀ ਸਾਈਡ ਲਿਆ ਕੇ।
ਅੱਛਾ ਜੀ।
ਜਾ ਕੇ ਇਹਨੂੰ ਕੱਢਿਆ ਜੀ।
ਅੱਛਾ, ਤੈਰਨਾ ਆਉਂਦਾ ਤਾਂ ਜੀ ਫਿਰ ਤੁਹਾਨੂੰ?
ਹਾਂਜੀ, ਹਾਂਜੀ, ਪੂਰਾ।
ਉੱਦਾਂ ਡਰ ਨਹੀਂ ਲੱਗਿਆ ਜੀ ਤੁਹਾਨੂੰ ਡਰ?
ਡਰ ਤਾਂ ਹੁਣ ਜਿਹਦੀ ਜਾਨ ਜਾ ਰਹੀ, ਹੁਣ ਉਹਦੇ ਪਿੱਛੇ ਤਾਂ ਇੰਨਾ ਮਾੜਾ ਮੋਟਾ ਚੱਲਦਾ ਹੀ ਹੈ ਜੀ।
ਨਹੀਂ, ਫਿਰ ਵੀ ਐਡਾ ਬੜਾ ਰਿਸਕ ਲਿਆ ਜੀ, ਤਾਂ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਜੀ?
ਵਧੀਆ ਲੱਗ ਰਿਹਾ ਬਚਾ ਕੇ ਜਾਨ।
ਚਲੋ, ਬਹੁਤ ਵਧੀਆ ਜੀ। ਔਰਤ ਦਾ ਕਹਿਣਾ ਹੈ ਕਿ ਉਹ ਨਹਿਰ ਦੇ ਵਿੱਚ ਮੱਛੀਆਂ ਨੂੰ ਆਟਾ ਪਾਉਣ ਆਈ ਸੀ ਅਤੇ ਉਸ ਦਾ ਪੈਰ ਸਲਿੱਪ ਹੋ ਗਿਆ, ਜਿਸ ਕਾਰਨ ਕਿ ਉਹ ਨਹਿਰ ਵਿੱਚ ਡਿੱਗ ਗਈ।
ਉਹਦੀ ਨਹੀਂ ਹੈਗੀ ਬੰਦੇ।